ਫਗਵਾੜਾ ਵਿਖੇ ਰੋਟਰੀ ਕਲੱਬ ਜੈਮਸ ਨੇ ਮਨਾਇਆ ਵਣ ਮਹਾਉਤਸਵ ਦਿਵਸ। ਇਸ ਮੌਕੇ ਤੇ ਏਡੀਸੀ ਫਗਵਾੜਾ ਮੈਡਮ ਅਕਰਸ਼ਿਤਾ ਗੁਪਤਾ ਅਤੇ ਮੇਅਰ ਰਾਮਪਾਲ ਉਪਲ ਵਿਸ਼ੇਸ਼ ਤੌਰ ਤੇ ਹੋਏ ਸ਼ਾਮਿਲ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਪਹਿਲਾਂ ਤਾਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅੱਜ ਦੇ ਇਸ ਵਨ ਮਹੋਤਸਵ ਦਿਨ ਤੇ ਬਹੁਤ-ਬਹੁਤ ਲੱਖ ਲੱਖ ਵਧਾਈ ਦਿੰਦਾ ਵਾਂ ਔਰ ਰੋਟਰੀ ਕਲੱਬ ਜੈਮਸ ਦੇ ਵੱਲੋਂ ਜਿਹੜਾ ਇਹ ਉਪਰਾਲਾ ਕਵਾਨਾ ਦੇ ਵਿੱਚ ਕੀਤਾ ਗਿਆ ਵਾ, ਵੱਖ-ਵੱਖ ਕਿਸਮ ਦੇ ਜਿਹੜੇ ਆ ਇਹ ਪੌਦੇ ਲਗਾਏ ਜਾ ਰਹੇ ਆ, ਉਹ ਇਹ ਪਰਿਆਵਰਨ ਨੂੰ ਜਿਹੜਾ ਸ਼ੁੱਧ ਕਰਨਾ ਵਾ, ਇਹ ਬਹੁਤ ਵਧੀਆ ਉਪਰਾਲਾ ਵਾ ਔਰ ਆਉਣ ਵਾਲੀ ਜਨਰੇਸ਼ਨ ਲਈ ਜਿਹੜਾ ਵਾ ਇਹ ਇਹ ਜਿੱਦਾਂ ਕਹਿੰਦੇ ਆ ਵੀ ਸੋਨੇ ਤੇ ਸੁਹਾਗੇ ਵਾਲਾ ਕੰਮ ਹੋਊਗਾ। ਔਰ ਬਹੁਤ ਹੀ ਕੋਈ ਟਾਹਲੀ ਦਾ, ਕੋਈ ਬਟ ਦੂਆ ਬ੍ਰਿਕਸ਼ ਪਿੱਪਲ ਦਾ ਇੱਦਾਂ ਲਗਾਏ ਜਾ ਰਹੇ ਆ। ਔਰ ਇਹ ਜਿਹੜਾ ਵਾ ਵਨ ਮਹੋਤਸਵ ਸੋਸ਼ਲ ਐਸੋਸੀਏਸ਼ਨ ਜੋ ਵੱਲੋਂ ਵੀ ਔਰ ਜੋ ਵੀ ਸਕੂਲਾਂ ਵੱਲੋਂ, ਐਜੂਕੇਸ਼ਨਲ ਐਸੋਸੀਏਸ਼ਨ ਵੱਲੋਂ ਵੀ ਇਹ ਜਿਹੜੀਆਂ ਵਾ ਇਹ ਉਪਰਾਲਾ ਕੀਤਾ ਜਾ ਰਿਹਾ। ਮੈਂ ਸਾਰਿਆਂ ਦਾ, ਰੋਟਰੀ ਕਲੱਬ ਦੇ ਪ੍ਰਧਾਨ ਜੀ ਦਾ, ਚਾਵਲਾ ਸਾਹਿਬ ਦਾ, ਸੇਠੀ ਸਾਹਿਬ ਆਏ ਆ, ਖੁਰਾਣਾ ਸਾਹਿਬ ਆਏ ਆ, ਬਾਕੀ ਸਾਰੇ ਮੇਰੇ ਕਾਲੜਾ ਸਾਹਿਬ, ਜਿੰਨੇ ਵੀ ਸਾਰੇ ਆ, ਸਾਰਿਆਂ ਦਾ ਮੈਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਵਾਂ ਔਰ ਪ੍ਰਮਾਤਮਾ ਅੱਗੇ ਇਹ ਅਰਦਾਸ ਕਰਦਾ ਵੀ ਇੱਦਾਂ ਹੀ ਇਹ ਜਿਹੜੇ ਉਪਰਾਲੇ ਕਰਦੇ ਰਹਿਣ। ਧੰਨਵਾਦ।
ਹਾਲ ਜੀ, ਅੱਜ ਪੰਜ ਅਗਸਤ ਨੂੰ ਵਨ ਮਹੋਤਸਵ ਫਗਵਾੜੇ ਵਿੱਚ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ। ਇਹਦੇ ਵਿੱਚ ਵੱਖ-ਵੱਖ ਐਸੋਸੀਏਸ਼ਨਸ, ਜਿਵੇਂ ਕਿ ਰੋਟਰੀ ਕਲੱਬ ਜੈਮਸ ਤੇ ਫਗਵਾੜਾ ਐਨਵਾਇਰਮੈਂਟ ਐਸੋਸੀਏਸ਼ਨ ਵੱਲੋਂ ਬਹੁਤ ਵਧੀਆ ਉਪਰਾਲਾ ਪੂਰੇ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਕੀਤਾ ਜਾ ਰਿਹਾ ਹੈ। ਜਿਹੜੇ ਆਪਣੇ ਦੇਸੀ ਬੂਟੇ ਹੁੰਦੇ ਹੈ, ਉਹ ਵੱਖ-ਵੱਖ ਥਾਵਾਂ ਤੇ ਲਾਏ ਜਾ ਰਹੇ ਨੇ ਤੇ ਬਹੁਤ ਵਧੀਆ ਉਪਰਾਲਾ ਐਸੋਸੀਏਸ਼ਨਸ ਵੱਲੋਂ ਤੇ ਫਗਵਾੜਾ ਦੇ ਨਿਵਾਸੀ ਵੱਲੋਂ ਕੀਤਾ ਗਿਆ ਹੈ ਤੇ ਅੱਗੇ ਵੀ ਇਹ ਉਪਰਾਲੇ ਕੀਤੇ ਜਾਣ। ਬਹੁਤ ਬਹੁਤ ਧੰਨਵਾਦ ਜੀ।